ਸਰ, ਜੋ ਪਿਛਲੇ ਦਿਨੀ ਪਟਿਆਲੇ ਵਿੱਚ ਇੱਕ ਇਨਸੀਡੈਂਟ ਹੁੰਦਾ ਆ, ਉਹਦੇ ਵਿੱਚ ਆਪ ਜੀ ਦਾ ਕੀ ਕਹਿਣਾ ਹੈ?
ਮੈਂ ਕਰਨਲ ਨਿਸ਼ਾਨ ਸਿੰਘ ਰੰਧਾਵਾ, Ex Deputy cum Deputy Director ਸੈਨਿਕ ਵੈਲਫੇਅਰ ਗੁਰਦਾਸਪੁਰ ਤੇ ਅੰਮ੍ਰਿਤਸਰ ਰਿਹਾ। ਮੈਂ ਬੱਤੀ ਕੁ ਸਾਲ ਨੌਕਰੀ ਕਰਨ ਦੇ ਬਾਅਦ ਫੌਜ ਤੋਂ ਰਿਟਾਇਰ ਹੋਇਆ ਤੇ ਅੱਜ ਕੱਲ੍ਹ ਮੈਂ ਐਕਸ ਸਰਵਿਸਮੈਨ ਐਸੋਸੀਏਸ਼ਨ ਦਾ, ਵੈਲਫੇਅਰ ਐਸੋਸੀਏਸ਼ਨ ਬਟਾਲਾ ਦਾ ਚੇਅਰਮੈਨ ਹਾਂ। ਇੱਥੇ ਲਗਭਗ ਕੋਈ ਤੇਤੀ ਚੌਂਤੀ ਹਜ਼ਾਰ ਦੇ ਨੰਬਰ ਦੇ ਐਕਸ ਸਰਵਿਸਮੈਨ ਨੇ, ਪਲੱਸ ਜੇ ਉਹਨਾਂ ਦੀਆਂ ਲੇਡੀਜ਼ ਤੇ ਬਾਕੀ ਡਿਪੈਂਡੈਂਟਸ ਦੇਖ ਲਈਏ ਤੇ ਲਗਭਗ ਚੁਤਾਲੀ ਪੰਤਾਲੀ ਹਜ਼ਾਰ ਦੇ ਕਰੀਬ ਹੋਣਗੇ। ਤੇ ਇਹ ਜਿਹੜਾ ਬੜਾ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਇੰਨੀ ਜ਼ਿਆਦਾ ਨਿੰਦਣਯੋਗ ਹੈ ਕਿ ਸਾਡੇ ਕੋਲ ਕੋਈ ਅਲਫਾਜ਼ ਨਹੀਂ ਹੈ। ਇੱਕ ਸਰਵਿੰਗ ਕਰਨਲ ਇੱਕ ਸਰਵਿੰਗ ਕਰਨਲ ਜਿਹਨੂੰ ਉਹਦੇ ਬੇਟੇ ਦੇ ਸਾਹਮਣੇ ਔਰ ਬੇਟੇ ਨੂੰ ਉਸ ਬਾਪ ਦੇ ਸਾਹਮਣੇ ਇੰਨਾ ਬੁਰੀ ਤਰ੍ਹਾਂ ਪਿੱਟਿਆ ਗਿਆ, ਇਹ ਫੌਜ ਦੇ ਸਾਨੂੰ ਡਾਈਜੈਸਟ ਨਹੀਂ ਹੁੰਦਾ ਵੀ ਇਹ ਇਸ ਤਰ੍ਹਾਂ ਕਿਉਂ ਹੋਇਆ ਤੇ ਕੀ ਇਹਦਾ ਵੱਡਾ ਰੀਜ਼ਨ ਕੀ ਸੀ ਕਿ ਪੁਲਿਸ ਨੂੰ ਇੰਨਾ ਵੱਡਾ ਐਕਸ਼ਨ ਲੈਣਾ ਪਿਆ ਤੇ ਕੁੱਟ-ਕੁੱਟ ਕੇ ਉਹਨਾਂ ਦੀ ਹਾਲਾਤ ਬਹੁਤ ਬਦ ਤੋਂ ਬਿਹਤਰ ਕਰ ਦਿੱਤੀ।
ਸਰ, ਇਸ ਇੰਸੀਡੈਂਟ ਤੋਂ ਬਾਅਦ ਕਾਨੂੰਨ ਵਿਵਸਥਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਕਾਰਵਾਈ ਇੰਨੀ ਲੇਟ ਕੀਤੀ ਜਾਂ ਨਹੀਂ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈ ਵੀ ਇਹ ਜਿਹੜੀ ਰਾਜ ਸਰਕਾਰ ਦੀ ਪੁਲਿਸ ਹੈ, ਇਹ ਲਗਭਗ ਆਪਣੇ ਆਪ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਅਖਤਿਆਰ ਦਿੱਤੇ ਗਏ ਨੇ ਤੇ ਆਪਣੇ ਆਪ ਵਿੱਚ ਭੁੱਲ ਗਏ ਨੇ ਕਿ ਅਸੀਂ ਪੁਲਿਸ ਹਾਂ, ਅਸੀਂ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨ ਵਾਸਤੇ ਹਾਂ। ਉਸ ਲਹਿਜ਼ੇ ਨੂੰ ਭੁੱਲ ਕੇ ਇਹ ਜੋ ਇਹਨਾਂ ਦਾ ਮਨ ਚਾਹੁੰਦਾ ਉਹ ਇਸ ਤਰ੍ਹਾਂ ਕਰਦੇ ਆ। ਇਹ ਇਨਸੀਡੈਂਟ ਤੇ ਠੀਕ ਆ, ਪਰ ਜਿਹੜੇ ਲੋਕ ਥੱਲੇ ਵੀ ਰਹਿ ਰਹੇ ਆ, ਜਿਹੜੇ ਅਫਸਰ ਨਹੀਂ ਹੈ, ਦੂਸਰਾ ਏ ਬੀ ਸੀ ਲੋਕ, ਉਹਨਾਂ ਉਹਨਾਂ ਵਿੱਚ ਵੀ ਇਹ ਜਦ ਵਿਚਰਦੇ ਆ ਤਾਂ ਇਹਨਾਂ ਦਾ ਬਿਹੇਵੀਅਰ ਇਸ ਤਰ੍ਹਾਂ ਦਾ। ਤਾਂ ਆਪਾਂ ਇੱਕ ਗੱਲ ਇਸ ਕਹਿ ਦਈਏ ਵੀ ਸਾਨੂੰ ਸਾਡੇ ਮੁਲਕ ਦੇ ਵਿੱਚ ਪੁਲਿਸ ਰਿਫਾਰਮਸ ਹੋਣੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਦੀ ਸਾਡੀ ਸਰਕਾਰਾਂ ਨੇ ਕੋਈ ਅਜੇ ਤੱਕ ਕੋਈ ਇਹਦੇ ਵੱਲੋਂ ਤਵੱਜੋ ਨਹੀਂ ਕੀਤੀ।
ਸਰ, ਇਸ ਜੋ ਕਰਨਲ ਨਾਲ ਇਨਸੀਡੈਂਟ ਵਾਪਰਿਆ, ਇਹਦੀ ਬੈਕਗ੍ਰਾਉਂਡ ਬਾਰੇ ਤੁਸੀਂ ਕੀ ਜਾਣਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਕਰਨਲ ਬਾਠ ਹੈ, ਇਹ ਸੈਕੰਡ ਮੈਕਨਾਈਜ਼ਡ ਇਨਫੈਂਟਰੀ ਬਟਾਲੀਅਨ ਦੇ ਵਿੱਚ ਇਹਨੇ ਸਰਵਿਸ ਕੀਤੀ ਹੈ। ਹੁਣ ਤਾਂ ਇਹ ਆਰਮੀ ਹੈੱਡਕੁਆਟਰ ਵਿੱਚ ਨੌਕਰੀ ਕਰ ਰਹੇ ਆ। ਪਰ ਇਹ ਪਲਟਨ ਦੇ ਵਿੱਚ ਜਿਹੜੇ ਟਰੁੱਪਸ ਸਨ, ਰਾਇਲ ਜਾਟਸ ਰਾਇਲ ਜਾਟਸ ਜਿਨ੍ਹਾਂ ਨੇ ਇਹ ਪੈਂਹਠ ਦੇ ਵਿੱਚ, ਇਹ ਉਹ ਪਲਟਨ ਹੈ ਜਿਨ੍ਹਾਂ ਨੇ ਜਾਟਸ ਨੇ ਜਾ ਕੇ ਪੁਲ ਕੰਜਰੀ ਤੇ ਇਹਨਾਂ ਨੇ ਦੋ ਤਿੰਨ ਘੰਟਿਆਂ ਵਿੱਚ ਜਾ ਕੇ ਪੈਂਹਠ ਵਿੱਚ ਪਾਕਿਸਤਾਨ ਲਾਹੌਰ ਦੇ ਜਾ ਕੇ ਇਹਨਾਂ ਨੇ ਕਬਜ਼ਾ ਕਰ ਲਿਆ ਸੀ। ਹੁਣ ਜੇ ਆਪਾਂ ਇਹ ਦੇਖੀਏ, ਸਾਡਾ ਦੁਸ਼ਮਣ ਸਾਡਾ ਦੁਸ਼ਮਣ ਦੇਸ਼ ਚੀਨ ਜਾਂ ਪਾਕਿਸਤਾਨ, ਜਦ ਉਹ ਇਸ ਚੀਜ਼ ਨੂੰ ਦੇਖਦੇ ਨੇ ਇਸ ਨਜ਼ਰੀਏ ਨਾਲ ਕਿ ਇੱਕ ਕਰਨਲ ਸਾਹਿਬ ਇੱਕ ਫੌਜ ਦਾ ਇੰਨਾ ਇੰਪੋਰਟੈਂਟ ਸੀਨੀਅਰ ਅਫਸਰ ਆ ਔਰ ਉਹਦੀ ਪੁਲਿਸ ਨੇ ਇਸ ਤਰ੍ਹਾਂ ਦੀ ਬੇਇੱਜ਼ਤੀ ਕੀਤੀ ਹੈ ਜਾਂ ਕੁੱਟ-ਕੁੱਟ ਕੇ ਉਹਦਾ ਉਹਨੂੰ ਇੰਨਾ ਇਹ ਹਸ਼ਰ, ਇੰਨਾ ਬੁਰਾ ਹਸ਼ਰ ਹੋਇਆ ਜਿਹੜਾ ਸੀਸੀਟੀਵੀ ਫੁਟੇਜ ਵਿੱਚ ਵੀ ਆਉਂਦਾ ਹੈ। ਇਹ ਇੱਕ ਬਹੁਤ ਹੀ ਨਿੰਦਣਯੋਗ ਹੈ। ਇਹਦੇ ਉੱਤੇ ਸਾਰੀ ਫੌਜ ਦਾ ਮੋਰਾਲ ਦੇ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ। ਸਾਨੂੰ ਬਾਹਰ ਤੋਂ ਟੈਲੀਫੋਨ ਆਉਂਦੇ ਆ ਬਈ ਕੀ ਹੋ ਰਿਹਾ, ਕਿਉਂ ਹੋਇਆ, ਕਿਉਂ ਸਾਡੇ ਲੋਕ ਇੱਕ ਦੂਸਰੇ ਨਾਲ ਅਸੀਂ ਜੁੜੇ ਹੋਏ ਹਾਂ। ਸਾਨੂੰ ਕਈ ਚੀਜ਼ਾਂ ਦਾ ਇੱਕ ਦੂਸਰੇ ਨਾਲ ਗੱਲਬਾਤ ਕਰਨ ਦੇ ਵਿੱਚ ਜਦੋਂ ਇਹ ਪਤਾ ਲੱਗਦਾ, ਉਹ ਕਹਿੰਦੇ ਨੇ ਇਹ ਕਿਉਂ ਹੋਇਆ, ਸਾਡੇ ਕੋਲ ਕੋਈ ਜਵਾਬ ਨਹੀਂ ਹੈ। ਅਸੀਂ ਇਸ ਇਸ ਗੱਲ ਤੇ ਕੋਈ ਵੀ ਜਵਾਬ ਨਹੀਂ ਦੇ ਸਕਦੇ ਤੇ ਫਿਰ ਅਸੀਂ ਇੱਕ ਉਹਨੂੰ ਗੋਲ-ਮੋਲ ਕਹਿ ਸਕਦੇ ਹਾਂ ਵੀ let the law of the land take its own course of action. ਠੀਕ ਹੈ।
ਜੀ ਸਰ, ਜਿਸ ਹੋਟਲ ਤੇ ਇੰਸੀਡੈਂਟ ਹੁੰਦਾ ਆ, ਉਸ ਹੋਟਲ ਮਾਲਕ ਦੇ ਰਾਤ ਦੇ ਜਿਹੜੇ ਬਿਆਨ ਸੀਗੇ ਕੁਝ ਹੋਰ ਸੀਗੇ, ਦਿਨੇ ਉਹ ਬਿਆਨ ਬਦਲਦਾ, ਉਹਦੇ ਵਿੱਚ ਕੀ ਤੁਸੀਂ ਲੱਗਦਾ ਕਿ ਉੱਤੇ ਦਬਾਅ, ਉਹ ਉਹਨੇ ਦਬਾਅ 'ਚ ਬਿਆਨ ਦਿੱਤੇ?
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਜਿਹੜੇ ਹੋਟਲ ਵਾਲੇ ਨੇ ਇਹ ਜਾਂ ਢਾਬੇ ਵਾਲੇ ਨੇ, ਇਹ ਜਿਹੜਾ ਜਿਹੜਾ ਢਾਬਾ ਬਾਰਾਂ ਵਜੇ ਤੱਕ ਚੱਲ ਰਿਹਾ ਜਾਂ ਦੋ ਵਜੇ ਤੱਕ ਚੱਲਦਾ ਰਾਤ ਦੇ, ਉਹ ਤਾਂ ਪੁਲਿਸ ਦੇ ਦੇ ਬਿਨਾਂ ਕਹੇ ਤੋਂ, ਬਿਨਾਂ ਉਹਨਾਂ ਦੀ ਇਜਾਜ਼ਤ ਤੋਂ, ਬਿਨਾਂ ਉਹਨਾਂ ਦੇ ਹੈਂਡ ਐਂਡ ਗਲਵਸ ਤੋਂ ਚੱਲ ਹੀ ਨਹੀਂ ਸਕਦਾ। ਉਹ ਉਹਨਾਂ ਦੇ ਬੰਦੇ ਸਨ, ਉਹ ਜੋ ਮਰਜ਼ੀ ਸਵੇਰੇ ਪੁਲਿਸ ਪੁਲਿਸ ਦੇ ਡਗੇ ਤੇ ਉਹਨਾਂ ਨੇ ਸਾਰਾ ਕੰਮ ਕਰਨਾ ਹੁੰਦਾ ਹੈ।
ਇੰਨੀ ਢਿੱਲੀ ਜਿਹੜੀ ਕਾਰਜਕਾਰੀ ਕੀਤੀ ਜਾ ਰਹੀ ਹੈ ਇਨਸਾਫ ਦੇਣ ਚ ਕਰਨਲ ਸਾਹਿਬ ਨੂੰ, ਉਹਦੇ ਪਿੱਛੇ ਕੀ ਰੀਜ਼ਨ ਮੰਨਦੇ?
ਇਹ ਲਾਲੈਸਨੈਸ ਹੈ ਪੰਜਾਬ ਦੀ ਜਿਹੜੀ ਸਰਕਾਰ ਹੈ। ਇਹ ਮੈਂ ਕਹਾਂਗਾ ਕਿ ਇੱਥੇ ਸਰਕਾਰ ਜਿਹੜੀ ਹੈ ਇਹ ਬਿਲਕੁਲ ਆਪਣਾ ਆਪ ਆਪਣੇ ਜਿਹੜੀ ਇਹਨਾਂ ਦੀ ਡਿਊਟੀਆਂ ਹੈ, ਇਹਨਾਂ ਦੇ ਕਰਤੱਵ ਹੈ ਜਿਹੜੇ, ਉਹਨਾਂ ਤੋਂ ਦੂਰ ਜਾ ਚੁੱਕੀ ਹੈ। ਜਾਂ ਇਹਨਾਂ ਨੂੰ ਸਮਝ ਨਹੀਂ ਹੈ ਜਾਂ ਇਹ ਰਾਜ ਚਲਾਉਣਾ ਨਹੀਂ ਜਾਣਦੇ। ਇਹ ਨਈ ਪਾਰਟੀ ਹੈ, ਇਹਨਾਂ ਨੇ ਕੋਈ ਲੋਕਾਂ ਨੂੰ ਬਹੁਤ ਇਹਨਾਂ ਤੇ ਉਮੀਦਾਂ ਸਨ ਜਦੋਂ ਇਹ ਆਏ ਨੇ, ਪਰ ਇਹਨਾਂ ਕੋਈ ਉਮੀਦ ਕਰਨ ਦੀ, ਉਮੀਦਾਂ ਪੂਰੀਆਂ ਕਰਨ ਦੀ ਥਾਂ ਤੇ ਸਗੋਂ ਇਹ ਦੇਖੋ ਇਹੋ ਇਹੋ ਜਿਹੇ ਕੰਮ ਕਰ ਰੱਖੇ ਆ। ਜਿਹੜਾ ਸਾਡਾ ਦੁਸ਼ਮਣ ਦੇਸ਼ ਸਾਡੇ ਵੱਲ ਜਦ ਦੇਖਦਾ ਕਿ ਹਿੰਦੁਸਤਾਨ ਦੀ ਆਰਮੀ ਜਿਹੜੀ ਸਭ ਤੋਂ ਇੱਕ ਨੰਬਰ ਵਨ ਆਰਮੀ ਹੈ, ਉਹਦੇ ਕਰਨਲ ਸਾਹਿਬ ਦੀ ਇਹ ਇੱਜ਼ਤ ਹੋ ਰਹੀ ਹੈ।
ਸਰ, ਇੱਕ ਆਰਮੀ ਦਾ ਕਰਨਲ ਹੋਣ ਦੇ ਬਾਵਜੂਦ ਉਹ ਇਨਸਾਫ ਤੇ ਨਹੀਂ ਦੇ ਰਹੀ ਤੇ ਇੱਕ ਆਮ ਵਸਨੀਕ ਨੂੰ ਜਾਂ ਆਮ ਪੰਜਾਬ ਦੇ ਵਸਿੰਦੇ ਨੂੰ ਇਨਸਾਫ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਇਨਸਾਫ ਵਾਲੀ ਤੇ ਗੱਲ ਜਿਹੜੀ ਹੈ, ਇਹ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਕਈ ਵਾਰ ਇਸ ਤਰ੍ਹਾਂ ਅਸੀਂ ਸੋਚਦੇ ਹਾਂ ਵੀ ਇਹ ਜਿਹੜੇ ਹੁਕਮਰਾਨ ਨੇ ਸਾਡੇ ਰਾਜ ਦੇ, ਇਹਨਾਂ ਦਾ ਕੀ ਕਿਸ ਤਰ੍ਹਾਂ ਦਾ ਕਾਰੋਬਾਰ ਕੀ ਕਰ ਰਹੇ ਆ ਇਹ ਸਾਡੇ ਰਾਜ ਦੇ ਵਿੱਚ, ਸਾਡੇ ਸਟੇਟ ਦੇ ਵਿੱਚ ਇਹਨਾਂ ਦਾ ਵੈਲਫੇਅਰ ਕਰਨਾ ਜਾਂ ਇਹਨਾਂ ਦੂਸਰੀਆਂ ਚੀਜ਼ਾਂ ਨੂੰ ਦੇਖਣਾ, ਇਹ ਤਾਂ ਬਹੁਤ ਦੂਰ ਦੀ ਗੱਲ ਹੈ।
ਪੁਲਿਸ ਪ੍ਰਸ਼ਾਸਨ ਤੇ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੁਲਿਸ ਪ੍ਰਸ਼ਾਸਨ ਇਨਡਿਸਪਲਿਨ, ਮੋਸਟ ਇਨਡਿਸਪਲਿਨ ਪੁਲਿਸ ਪ੍ਰਸ਼ਾਸਨ ਹੈ ਇਹ ਪੰਜਾਬ ਦਾ। ਇੱਕ ਡੀਆਈਜੀ ਨੇ, ਮੈਂ ਉਹਨਾਂ